ਮਨੁੱਖ ਹਮੇਸ਼ਾ ਉਲਟਾ ਕਰਦਾ ਹੈ। ਧਨ ਵੇਖਦਾ ਹੈ ਆਪਣੇ ਤੋਂ ਅੱਗੇ ਵਾਲੇ ਦਾ। ਜਦੋਂ ਧਨ ਵੇਖ ਲੈਂਦਾ ਅਗਲੇ ਵਾਲੇ ਦਾ ਤੇ ਮਨ ਦੇ ਵਿੱਚ ਤ੍ਰਿਸ਼ਨਾ ਆ ਜਾਂਦੀ ਏ, ਲੋਭ ਆ ਜਾਂਦਾ ਏ, ਧਨ ਕਮਾਉਣ ਦੀ ਲਾਲਸਾ ਪੈਦਾ ਹੋ ਜਾਂਦੀ ਏ, ਤਾਂ ਅੰਮ੍ਰਿਤ ਵੇਲੇ ਕਿੱਥੋਂ ਉੱਠਿਆ ਜਾਵੇ? ਧਰਮ ਵੇਖਦਾ ਹੈ ਆਪਣੇ ਤੋਂ ਪਿਛਲੇ ਵਾਲੇ ਦਾ, ਜਿਹੜਾ ਗੁਰਦੁਆਰੇ ਨਹੀਂ ਜਾਂਦਾ, ਜਿਹੜਾ ਸਵੇਰੇ ਨਿਤਨੇਮ ਨਹੀਂ ਕਰਦਾ, ਜਿਹੜਾ ਜਾਂਦਾ ਹੀ ਗੁਰਦੁਆਰੇ ਐਤਵਾਰ ਹੈ, ਤਾਂ ਇਹ ਵੀ ਕਹਿੰਦਾ ਅਸੀਂ ਵੀ ਐਤਵਾਰ ਹੀ ਜਾਵਾਂਗੇ। ਧਰਮ ਉਹਨਾਂ ਦਾ ਵੇਖਦਾ ਹੈ। ਧਰਮ ਹਮੇਸ਼ਾ ਆਪਣੇ ਤੋਂ ਅਗਲੇ ਵਾਲੇ ਦਾ ਵੇਖਣਾ ਚਾਹੀਦਾ, ਜਿਹੜਾ ਰੋਜ਼ ਗੁਰਦੁਆਰੇ ਜਾਂਦਾ, ਨਿਤਨੇਮ ਕਰਦਾ ਹੈ, ਰੱਬ ਦੇ ਨਾਮ ਦੇ ਨਾਲ ਜੁੜਿਆ ਹੈ, ਉਹਦਾ ਧਰਮ ਵੇਖਣਾ ਚਾਹੀਦਾ। ਫੇਰ ਹੀ ਜਿਹੜਾ ਅਸੀਂ ਧਰਮ ਦੀ ਦੁਨੀਆ ਦੇ ਵਿੱਚ ਅੱਗੇ ਵੱਧ ਸਕਾਂਗੇ। ਪਰ ਇਹ ਕਰਦਾ ਕੀ ਹੈ ਵੀ ਧਰਮ ਆਪਣੇ ਤੋਂ ਪਿਛਲੇ ਵਾਲਿਆਂ ਦਾ ਵੇਖਦਾ ਹੈ ਤੇ ਧਰਮ ਦੀ ਦੁਨੀਆ ਦੇ ਵਿੱਚ ਪਿੱਛੇ ਰਹਿ ਜਾਂਦਾ ਹੈ।